ਗੁਰ ਪਰਸਾਦੀ ਮਨਿ ਵਸੈ ਮਲੁ ਹਉਮੈ ਜਾਇ ਸਮਾਇ। By Guru's grace, the Lord comes to abide in the mind and the filth of egoism is dispelled. ਗੁਰ ਪਰਸਾਦੀ ਮਨ ਵਸੈ, ਗੁਰੂ ਦੀ ਕਿਰਪਾ ਦੇ ਨਾਲ। ਗੁਰੂ ਦਾ ਜਿਹੜਾ ਰੀਅਲ ਪ੍ਰਸਾਦ ਹੈ, ਉਹ ਹੈ ਗੁਰੂ ਜੀ ਦੇ ਸ਼ਬਦ, ਮੱਤ, ਅਕਲ, ਸਿੱਖਿਆ ਦਾ। ਜਦੋਂ ਗੁਰੂ ਦੀ ਸਿੱਖਿਆ ਦਾ ਪ੍ਰਸਾਦ ਮਨ ਦੇ ਵਿੱਚ ਵਸਦਾ ਹੈ ਨਾ, ਜਦੋਂ ਪਾਠ ਦੇ ਸ਼ਬਦਿਕ ਅਰਥ ਮਨ ਦੇ ਵਿੱਚ ਵਸਦੇ ਨੇ, ਜਦੋਂ ਗੁਰੂ ਦਾ ਕਿਹਾ ਮਨ ਵਿੱਚ ਵਸਦਾ ਹੈ, ਉਦੋਂ ਹੰਕਾਰ ਤੇ ਹਉਮੈ ਦੂਰ ਹੋ ਜਾਂਦਾ। ਚਾਹੇ ਆਪਾਂ ਸਰੀਰਕ ਰੂਪ 'ਚ ਜਿੰਨਾ ਮਰਜ਼ੀ ਪੜ੍ਹੀ ਜਾਈਏ, ਜਦੋਂ ਤੱਕ ਆਪਣੇ ਮਨ ਤੇ ਉਹ ਚੀਜ਼ ਨੇ ਅਸਰ ਨਹੀਂ ਕੀਤਾ, ਉਦੋਂ ਤੱਕ ਆਪਣੀ ਹਉਮੈ ਦੀ ਮੈਲ ਨਹੀਂ ਧੋਤੀ ਜਾਣੀ। ਜਿਵੇਂ ਇੱਕ ਸਾਬਣ ਦੇ ਨਾਲ ਮੈਲਾ ਕੱਪੜਾ ਧੋਤਾ ਜਾਂਦਾ, ਐਵੇਂ ਹੀ ਇੱਕ ਸਾਬਣ ਹੈ, ਗੁਰੂ ਦੀ ਮੱਤ ਅਜਿਹਾ ਸਾਬਣ ਹੈ ਜਿਹਦੇ ਨਾਲ ਮਲੀਤ ਜਿਹੜੀ ਮੱਤ ਹੁੰਦੀ ਹੈ, ਮਨ ਹੁੰਦਾ ਮਾੜਾ, ਉਹ ਧੋਤਾ ਜਾਂਦਾ ਤੇ ਹਿਰਦਾ ਸਾਫ਼ ਹੋ ਜਾਂਦਾ। ਆਪਣੇ ਹਿਰਦੇ ਨੂੰ ਸੰਤੁਸ਼ਟੀ ਤੇ ਸਾਫ਼ ਰੱਖਣ ਦੇ ਲਈ ਤੁਸੀਂ ਹਮੇਸ਼ਾ ਮੇਰੀ ਇੱਕ ਗੱਲ ਦਾ ਇਹ ਕਥਨ ਮਹਿਸੂਸ ਕਰਨਾ ਕਿ ਆਪਣੇ ਜੀਵਨ ਦੇ ਵਿੱਚ ਜੇ ਆਪਣੀ ਮੱਤ ਨੂੰ ਹੰਕਾਰ ਤੋਂ ਦੂਰ ਕਰਨਾ ਹੈ ਤਾਂ ਗੁਰੂ ਸ਼ਰਨ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।